Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ KS ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਇੱਕ ਨਵੇਂ ਐਪੀਸੋਡ ਦੇ ਨਾਲ। ਉਮੀਦ ਕਰਦਾ ਤੁਸੀਂ ਸਾਡੇ ਇਸ ਐਪੀਸੋਡ ਨੂੰ ਪਸੰਦ ਕਰੋਗੇ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਆਰਟੀਕਲ ਲੈ ਕੇ ਆਇਆ। ਇਸ ਆਰਟੀਕਲ ਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ ਤੇ ਕੁਝ ਮਿੰਟਾਂ ਲਈ ਇਸ ਆਰਟੀਕਲ ਨੂੰ ਆਵਾਜ਼ ਦੇ ਰੂਪ 'ਚ ਪੇਸ਼ ਕਰਨ ਦੇ ਸਮੇਂ ਮੇਰੇ ਤੁਸੀਂ ਸਾਥੀ ਬਣ ਹੋ ਨਿਬੜੋਗੇ। ਤੇ ਅਗਰ ਚੈਨਲ ਤੇ ਨਵੇਂ ਹੋ, Punjabi awaz canada ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਧੰਨਵਾਦ ਤੁਹਾਡੇ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਇਸ ਚੈਨਲ ਨੂੰ ਭਾਰਤ ਵਿੱਚ ਤਾਂ ਨਹੀਂ ਚੱਲਣ ਦਿੱਤਾ ਜਾਂਦਾ, ਲੇਕਿਨ ਤੁਹਾਡੇ ਤੋਂ ਉਮੀਦ ਕਰਦੇ ਹਾਂ, ਤੁਹਾਡੇ ਤੋਂ ਅਸੀਂ ਇਸ ਗੱਲ ਦੀ ਜਿਹੜੀ ਆ ਉਹ ਇਹ ਇੱਛਾ ਜ਼ਾਹਿਰ ਕਰਦੇ ਹਾਂ ਕਿ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਓ ਆਪਾਂ ਅੱਜ ਦੇ ਟੌਪਿਕ ਵੱਲ, ਅੱਜ ਦੇ ਅਸੀਂ ਆਰਟੀਕਲ ਵੱਲ ਵਧਦੇ ਹਾਂ। ਆਪਾਂ ਗੱਲ ਕਰਾਂਗੇ 2024 ਚੋਣਾਂ ਤੇ ਏਸ਼ੀਆਈ ਤੋਂ ਮੱਧਪੂਰਬ, ਇਹ ਅੱਜ ਦਾ ਵਿਸ਼ਾ ਰਹੇਗਾ। ਦੁਨੀਆ ਦੇ ਤੇਜ਼ੀ ਨਾਲ ਬਦਲ ਰਹੇ ਆਰਥਿਕ ਤੇ ਸਿਆਸੀ ਹਾਲਾਤਾਂ ਨੂੰ ਗਹੁ ਨਾਲ ਘੋਖਣ ਤੋਂ ਲੱਗਦਾ ਕਿ 2024 ਦੀਆਂ ਚੋਣਾਂ ਅਤੇ ਚੋਣਾਂ ਦੇ ਨਤੀਜੇ ਬਾਕੀ ਦੁਨੀਆ ਨੂੰ ਨਹੀਂ, ਬਲਕਿ ਯੂਨੀਅਨ ਆਫ ਸਟੇਟ ਤੋਂ ਇੰਡੀਆ ਦੇ ਰਾਹ ਬਦਲ ਕੇ ਨਵੇਂ ਬਣੇ ਭਾਰਤ, ਯਾਨੀ ਕਿ ਵਿਸ਼ਵ ਗੁਰੂ ਦੀ ਹੋਂਦ ਅਤੇ ਭਵਿੱਖ ਰੂਪ ਰੇਖਾ ਨੂੰ ਅਮਲੀ ਜਾਮਾ ਪਹਿਨਾਉਣ 'ਚ ਫੈਸਲਾ ਕੁੰਨ ਰੋਲ ਅਦਾ ਕਰਨਗੇ। ਚਾਹੇ ਮੋਦੀ ਜੀ ਆਉਣ, ਚਾਹੇ ਰਾਹੁਲ ਜੀ, ਲੱਗਦਾ ਭਾਰਤ ਦੀ ਕਿਸਮਤ ਦਾ ਫੈਸਲਾ ਹੋ ਗਿਆ ਹੈ। ਗੱਲ ਸਿਰਫ ਸਮੇਂ ਤੇ ਆ ਖੜ੍ਹੀ ਆ। ਸ਼ੀ ਪੈਂਗ ਪਹਿਲਾਂ ਹੀ ਆਪਣੀ ਪਾਰਟੀ ਨੂੰ ਤਾਇਵਾਨ ਵਾਲੇ ਮੁੱਦੇ ਤੇ ਭਰੋਸੇ 'ਚ ਲੈ ਚੁੱਕੇ ਹਨ। ਵਨ ਚਾਈਨਾ ਪਾਲਿਸੀ ਥੱਲੇ ਤਾਇਵਾਨ ਵਾਪਸ ਚੀਨ 'ਚ ਰਲੇਵਾਂ ਏਸ਼ੀਆ 'ਚ ਅਮਰੀਕਾ ਦੀ ਮੌਜੂਦਗੀ ਲਈ ਵੱਡਾ ਚੈਲੰਜ ਬਣ ਸਕਦਾ, ਵੱਡਾ। ਜੇ ਇਹ ਸੱਚ ਨਾ ਹੁੰਦਾ ਤਾਂ ਅਮਰੀਕਾ ਦੇ ਜੋ ਬਾਈਡਨ ਦੇ ਰਾਸ਼ਟਰਪਤੀ ਬਣਨ ਤੇ ਅਰਬਾਂ ਦੇ ਸੈਮੀ ਕੰਡਕਟਰ ਉਦਯੋਗ ਨੂੰ ਅਮਰੀਕਾ ਵਾਪਸ ਲਿਆਉਣ ਲਈ ਬਿਲੀਅਨਸ ਡਾਲਰ ਦੇ ਪੈਕੇਜ ਦੇ ਕੇ ਰਾਹ ਪੱਧਰਾ ਨਾ ਕਰਦਾ ਹੁੰਦਾ। 2024 ਨਵੰਬਰ 'ਚ ਹੀ ਅਮਰੀਕਾ ਦਾ ਨਵਾਂ ਰਾਸ਼ਟਰਪਤੀ ਚੁਣਿਆ ਜਾਣਾ ਹੈ। ਕੀ ਅਮਰੀਕਾ ਦਾ ਰਾਸ਼ਟਰਪਤੀ ਬਦਲ ਜਾਣ ਨਾਲ ਅਮਰੀਕਾ ਦੀਆਂ ਏਸ਼ੀਆਈ ਦੇਸ਼ਾਂ ਪ੍ਰਤੀ ਨੀਤੀਆਂ 'ਚ ਫਰਕ ਪਵੇਗਾ? ਅੱਜ ਦੀ ਘੜੀ ਜਵਾਬ ਨਾ 'ਚ ਹੈ, ਨਾ 'ਚ। ਅਮਰੀਕਾ 'ਚ ਦੋ ਪਾਰਟੀਆਂ ਰਾਜ ਕਰਦੀਆਂ ਹਨ, ਰਿਪਬਲਿਕਨ ਅਤੇ ਡੈਮੋਕਰੇਟਸ। ਹਾਲਾਂਕਿ ਰਿਪਬਲਿਕਨ ਪਾਰਟੀ ਅਮੀਰ ਅਮਰੀਕੀ ਕਾਰੋਬਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਚੱਲਦੀ ਆ। ਇਹਨਾਂ ਦੇ ਚੀਨ 'ਚ ਨਹੀਂ, ਪੂਰੀ ਦੁਨੀਆ 'ਚ ਕਾਰੋਬਾਰ ਹਨ, ਪਰ ਚੀਨ ਦਾ ਵਿਰੋਧ ਇਸੇ ਪਾਰਟੀ ਦੇ ਰਾਸ਼ਟਰਪਤੀ ਟਰੰਪ ਵੱਲੋਂ ਕੀਤਾ ਗਿਆ। ਟਰੰਪ ਵੱਲੋਂ ਚੀਨ ਨੂੰ ਖੁੱਲ੍ਹਮ ਖੁੱਲ੍ਹਾ 50 ਕੰਟਰੀ, ਗੰਦਗੀ ਭਰਿਆ ਦੇਸ਼ ਸੌਰੀ, ਫਿਲਥੀ ਕੰਟਰੀ, ਯਾਨੀ ਕਿ ਗੰਦਗੀ ਭਰਿਆ ਦੇਸ਼ ਕਹਿਣ 'ਚ ਇਹ ਸਿੱਧ ਕਰਦਾ ਹੈ ਕਿ ਅਮਰੀਕਾ ਨੇ ਆਪ ਦੀਆਂ ਵਿਦੇਸ਼ ਤੇ ਵਪਾਰ ਨੀਤੀਆਂ 'ਚ ਵੱਡੇ ਰਿਫਾਰਮ ਲਿਆਉਣ ਲਈ ਨਵੀਆਂ ਨੀਤੀਆਂ ਘੜ ਲਈਆਂ ਹਨ। ਸਰਕਾਰ ਭਾਵੇਂ ਬਦਲ ਗਈ, ਪਰ ਚੀਨ ਭਾਰਤ ਨੀਤੀਆਂ 'ਚ ਕੋਈ ਫਰਕ ਨਹੀਂ ਪਿਆ। ਜੇ ਅਜਿਹਾ ਹੋਇਆ ਹੁੰਦਾ ਤਾਂ ਜੋ ਬਾਈਡਨ ਭਾਵ ਡੈਮੋਕਰੇਟਸ ਦਾ ਪ੍ਰੈਜ਼ੀਡੈਂਟ ਬਣਨ ਤੇ ਉਹ ਨੀਤੀਆਂ 'ਚ ਬਦਲ ਹੋ ਸਕਦਾ ਸੀ, ਪਰ ਹੋਇਆ ਨਹੀਂ। ਉਲਟ ਅਮਰੀਕਾ ਨੇ G20 ਤੋਂ ਬਾਅਦ ਭਾਰਤ ਦੇ ਮੋਦੀ RSS ਦੇ ਹਾਲਾਤਾਂ ਦਾ ਜਾਇਜ਼ਾ ਲੈ ਅਤੇ ਮੋਦੀ ਜੀ ਨੂੰ ਜੂਨ 'ਚ 2023 'ਚ ਦਿੱਤੇ ਰੈੱਡ ਕਾਰਪਟ ਸਵਾਗਤ ਤੋਂ ਬਾਅਦ ਰੂਸ ਦੀ ਉਂਗਲ ਤੇ ਕੋਈ ਵੀ ਸਪਸ਼ਟ ਸਟੈਂਡ ਨਾ ਲੈਣ ਤੋਂ ਬਾਅਦ ਵੀਅਤਨਾਮ 'ਚ ਕੀਤੀ ਪ੍ਰੈਸ ਕਾਨਫਰੰਸ ਰਾਹੀਂ ਪੱਛਮ ਦੀਆਂ ਭਵਿੱਖਤ ਕਾਰੋਬਾਰੀ ਨੀਤੀਆਂ ਬਾਰੇ ਇਸ਼ਾਰਾ ਕਰ ਦਿੱਤਾ ਹੈ। ਚੀਨ ਦੀ ਅੱਜ ਦੁਨੀਆ 'ਚ ਪਹਿਚਾਣ ਕਮਿਊਨਿਜ਼ਮ ਕਰਕੇ ਨਹੀਂ, ਬਲਕਿ ਸਾਮਰਾਜ ਕੈਪੀਟਲਿਸਟ ਸੋਚ ਦਾ ਹਿੱਸਾ ਬਣਨ ਤੋਂ ਬਾਅਦ ਉੱਭਰ ਕੇ ਆਈ ਹੈ। ਸ਼ੀ ਪੈਂਗ ਨੂੰ ਪੂਰੀ ਸਮਝ ਹੈ ਕਿ ਅਮਰੀਕਾ ਨੇ ਕੋਵਿਡ ਤੋਂ ਬਾਅਦ ਆਪ ਦੀਆਂ ਏਸ਼ੀਆਈ ਨੀਤੀਆਂ 'ਚ ਤਬਦੀਲੀਆਂ ਲੈ ਆਂਦੀਆਂ ਹਨ। ਜੇ ਇਹ ਸੱਚ ਨਾ ਹੁੰਦਾ ਤਾਂ ਚੀਨ ਨਵੰਬਰ 2023 'ਚ ਅਮਰੀਕਾ 'ਚ ਹੋਈ APEC ਦੇਸ਼ਾਂ ਦੀ ਮੀਟਿੰਗ 'ਚ ਵਾਰ-ਵਾਰ "ਵੀ ਆਰ ਅਲਾਇੰਸ" ਵਾਲਾ ਰਾਗ ਨਾ ਅਲਾਪ ਰਿਹਾ ਹੁੰਦਾ। ਮੱਧਪੂਰਬ 'ਚ ਅਮੀਰ ਮੁਸਲਮਾਨ ਰਾਜਸ਼ਾਹੀ ਰਿਆਸਤਾਂ ਆਪ ਦੀਆਂ ਰਾਖੀ ਅਮਰੀਕਾ ਤੋਂ ਲੈਂਦੀਆਂ ਹਨ, ਜਿਨ੍ਹਾਂ 'ਚੋਂ ਕੁਵੈਤ, ਕਤਰ, ਸਾਊਦੀ ਅਰਬ ਮੁੱਖ ਹਨ। ਗੱਲ ਸਾਫ਼ ਹੈ ਕਿ ਮੱਧਪੂਰਬ 'ਚ ਅਮਰੀਕਾ ਦਾ ਹੀ ਦਬਦਬਾ ਹੈ। ਜੇ ਇਹ ਸੱਚ ਨਹੀਂ ਹੈ ਤਾਂ ਇਰਾਕ ਵੱਲੋਂ ਕੁਵੈਤ ਤੇ ਹਮਲਾ ਕਰਨ ਮਗਰੋਂ ਅਮਰੀਕਾ ਇਰਾਕ 'ਚ ਕਿਉਂ ਗਿਆ ਸੀ? ਕਿਉਂਕਿ ਕੁਵੈਤ 'ਚ ਆਪ ਦੀ ਰਾਖੀ ਸੁਰੱਖਿਆ ਲਈ ਅਮਰੀਕਾ ਤੇ ਹੀ ਨਿਰਭਰ ਹੈ। ਅੱਜ ਦੇ ਹਾਲਾਤਾਂ ਨੂੰ ਵੇਖੀਏ ਤਾਂ Saudi Arab crown Prince Mohammed bin Salman ਤੇ ਸਾਊਦੀ ਪੱਤਰਕਾਰ ਖਸ਼ੋਗੀ ਦੇ ਟਰਕੀ ਦੇ ਸ਼ਹਿਰ ਇਸਤਾਂਬੁਲ 'ਚ ਸਥਿਤ ਸਾਊਦੀ ਐਮਬੈਸੀ 'ਚ ਕਤਲ ਕਰਨ ਦਾ ਦੋਸ਼ ਹੈ। ਅਮਰੀਕਾ ਕੋਲ ਸਬੂਤ ਹਨ ਕਿ ਇਹ ਖਸ਼ੋਗੀ ਦੇ ਕਤਲ ਦਾ ਹੁਕਮ ਕਰਾਊਨ ਪ੍ਰਿੰਸ ਨੇ ਹੀ ਦਿੱਤਾ ਹੈ। ਪਹਿਲਾਂ ਤਾਂ ਸਾਊਦੀ ਅਰਬ ਨੇ ਭਾਰਤ ਵਾਂਗਰ ਕਤਲ ਬਾਰੇ ਮੰਨਣ ਤੋਂ ਨਾਂਹ ਤੇ ਇਨਕਾਰ ਕਰ ਦਿੱਤਾ ਸੀ, ਪਰ ਫਿਰ ਕਤਲ ਮੰਨ ਲਿਆ, ਪਰ ਕਿਹਾ ਕਿ ਉਸ 'ਚ ਕਰਾਊਨ ਪ੍ਰਿੰਸ ਦਾ ਹੱਥ ਨਹੀਂ ਹੈ, ਜਿਵੇਂ ਭਾਰਤ ਨੇ ਮੰਨ ਲਿਆ ਕਿ ਇਹ ਤਾਂ ਗੈਂਗਵਾਰ ਦਾ ਨਤੀਜਾ ਹੈ। ਟਰੰਪ ਦੀ ਟਰਮ ਵੇਲੇ ਅਮਰੀਕਾ ਨੇ ਬਿਲੀਅਨਸ ਡਾਲਰ ਦੇ ਹਥਿਆਰ ਬਿਨ ਸਲਮਾਨ ਨੂੰ ਆਪ ਦੀਆਂ ਸ਼ਰਤਾਂ ਤੇ ਵੇਚੇ।
ਟਰੰਪ ਨੇ ਸਾਫ਼ ਪ੍ਰੈਸ 'ਚ ਮੰਨਿਆ ਕਿ ਹਾਂ, ਅਸੀਂ ਵੇਚੇ, ਭਾਵ ਸਾਊਦੀ ਅਰਬ ਆਪ ਦੀਆਂ ਸੁਰੱਖਿਆ ਲਈ ਅਮਰੀਕਾ ਤੇ ਨਿਰਭਰ ਹੈ। ਯੂਕਰੇਨ ਦੇ ਹੱਥੋਂ ਨਿਕਲ ਜਾਣ ਤੇ ਰੂਸ ਨੇ ਸਾਊਦੀ ਪ੍ਰਿੰਸ ਤੇ ਪਲੋਸਣਾ ਸ਼ੁਰੂ ਕਰ ਦਿੱਤਾ ਸੀ। ਨਤੀਜਾ ਉਸ ਦੇ ਓਪਿਕ ਵੱਲੋਂ ਤੇਲ ਦੀ ਪ੍ਰੋਡਕਸ਼ਨ ਨੂੰ ਕੱਟ ਲਾਉਣ ਦਾ ਬਿਆਨ ਦੇ ਦਿੱਤਾ। ਅਖੀਰ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਸਾਊਦੀ ਪ੍ਰੈਸ 'ਚ ਖੁਲਾਸਾ ਖੁੱਲ੍ਹਾ ਕਹਿ ਹੀ ਦਿੱਤਾ ਕਿ ਅਸੀਂ